Anti corruption foundation of world ਦੀ ਇੱਕ ਵਿਸ਼ੇਸ਼ ਮੀਟਿੰਗ sultanpurlodhi ਵਿਖੇ ਆਯੋਜਿਤ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਸ਼ਟਰੀ ਮੁੱਖ ਨਿਰਦੇਸ਼ਕ ਸ਼੍ਰੀ ਸੁਨੀਲ ਕੁਮਾਰ, ਸੂਬਾਈ ਨਿਰਦੇਸ਼ਕ ਮਹਿਲਾ ਸੈੱਲ ਪ੍ਰਵੀਨ ਬੱਤਰਾ ਸ਼ਾਮਿਲ ਹੋਏ। ਇਸ ਮੌਕੇ ਫਾਊਂਡੇਸ਼ਨ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਦੇ ਕਾਰਜਾਂ ਸੰਬੰਧੀ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਮਲਕੀਤ ਕੌਰ ਨੂੰ ਜ਼ਿਲ੍ਹਾ ਪ੍ਰਧਾਨ ਮਹਿਲਾ ਸੈੱਲ ਅਤੇ ਚਰਨਜੀਤ ਕੌਰ ਨੂੰ ਜ਼ਿਲ੍ਹਾ ਵਾਈਸ ਚੇਅਰਮੈਨ ਨਿਯੁਕਤ ਕੀਤਾ ਗਿਆ। ਰਾਸ਼ਟਰੀ ਮੁੱਖ ਨਿਰਦੇਸ਼ਕ ਸ਼੍ਰੀ ਸੁਨੀਲ ਕੁਮਾਰ ਵੱਲੋਂ ਮਲਕੀਤ ਕੌਰ ਨੂੰ ਨਿਯੁਕਤੀ ਪੱਤਰ ਸੌਂਪਿਆ ਗਿਆ ਅਤੇ ਵਧਾਈ ਦਿੰਦਿਆਂ anti corruption foundation of world ਵੱਲੋਂ ਚਲਾਈ ਜਾ ਰਹੀ ਰਿਸ਼ਵਤ ਵਿਰੋਧੀ ਮੁਹਿੰਮ ਲਈ ਪ੍ਰੇਰਿਤ ਕੀਤਾ। ਆਪਣੀ ਨਿਯੁਕਤੀ ਤੇ ਮਲਕੀਤ ਕੌਰ ਨੇ anti corruption foundation of world ਦੇ ਰਾਸ਼ਟਰੀ ਡਾਇਰੈਕਟਰ ਸ਼੍ਰੀ ਸੁਨੀਲ ਕੁਮਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਭਰੋਸਾ ਦਿੱਤਾ ਕਿ ਉਹ ਭ੍ਰਿਸ਼ਟਾਚਾਰ ਵਿਰੁੱਧ ਸ਼ੁਰੂ ਕੀਤੀ ਗਈ ਮੁਹਿੰਮ ਵਿੱਚ ਉਹਨਾਂ ਦਾ ਹਰ ਸੰਭਵ ਸਮਰਥਨ ਕਰਨਗੇ ਅਤੇ ਭਾਰਤ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਵਿੱਚ ਮੁੱਢਲੀ ਭੂਮਿਕਾ ਨਿਭਾਉਣਗੇ। ਕਪੂਰਥਲਾ ਤੋਂ ਪੱਤਰਕਾਰ ਮਲਕੀਤ ਕੌਰ ਦੀ ਵਿਸ਼ੇਸ਼ report.
Anti corruption foundation of world ਵਿੱਚੋਂ ਮੈਂ ਚੇਅਰਮੈਨ ਚੁਣੀ ਗਈ ਹਾਂ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹਾਂ। ਜਿੱਥੇ ਵੀ ਇਹਨਾਂ ਨੂੰ ਲੋੜ ਹੋਏਗੀ, ਆਪਾਂ ਹਾਜ਼ਰ ਹੋਵਾਂਗੇ।
ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਇਹੀ ਆ ਵੀ ਅਸੀਂ ਜਿਹੜੇ ਅੱਜ ਕੱਲ ਚੱਲ ਰਹੇ ਨੇ, ਰਿਸ਼ਵਤਖੋਰੀ ਚੱਲ ਰਹੀ ਹੈ, ਕੋਸ਼ਿਸ਼ ਇਹੀ ਆ ਵੀ ਇਹਨਾਂ ਨੂੰ ਖਤਮ ਕਰਨ ਦੀ ਕਰਾਂਗੇ ਕੋਸ਼ਿਸ਼।
ਮੇਰਾ ਨਾਮ ਗੁਰਪ੍ਰੀਤ ਸਿੰਘ ਢੋਟ, as a president, state president। ਸਾਡੇ ਨਾਲ ਅੱਜ ਐਂਟੀ ਕਰੱਪਸ਼ਨ ਫਾਊਂਡੇਸ਼ਨ ਵਰਲਡ ਵਿੱਚ ਮੈਡਮ ਮਲਕੀਤ ਕੌਰ ਜੀ ਐਜ਼ ਏ ਚੇਅਰਮੈਨ ਨਿਯੁਕਤ ਕੀਤੇ ਗਏ ਆ। ਉਹਨਾਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਰ, ਮੇਰਾ ਨਾਮ ਸੁਨੀਲ ਕੁਮਾਰ ਹੈ। ਮੈਂ ਐਂਟੀ ਕਰੱਪਸ਼ਨ ਫਾਊਂਡੇਸ਼ਨ ਵਰਲਡ ਦਾ ਨੈਸ਼ਨਲ ਚੀਫ ਡਾਇਰੈਕਟਰ।
ਅੱਜ ਕਿਸ ਦੀ ਨਿਯੁਕਤੀ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਅੱਜ ਸਾਡੇ ਬਹੁਤ ਹੀ ਹੋਣਹਾਰ ਜੋ ਕਿ ਮੈਡਮ ਸਾਡੇ ਮਲਕੀਤ ਕੌਰ ਮੈਡਮ ਜੀ ਨੇ, ਜੋ ਪ੍ਰੈਸ ਦੇ ਵਿੱਚ ਵੀ ਆਲਰੇਡੀ ਕੰਮ ਕਰਦੇ ਨੇ, ਤੇ ਸਾਡੀ anti corruption foundation of world ਵੱਲੋਂ ਇਹਨਾਂ ਨੂੰ as a district chairman women cell ਅੱਜ ਨਿਯੁਕਤ ਕੀਤਾ ਗਿਆ, ਜਿਹੜੀ ਕਿ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਨਾਲ ਪ੍ਰੈਸ ਵੀ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਐਂਟੀ ਕਰੱਪਸ਼ਨ ਫਾਊਂਡੇਸ਼ਨ ਵੱਲੋਂ ਸਪੋਰਟ ਕਰਦੀ ਪਈ ਹੈ।
ਮੈਂ ਜੀ ਪ੍ਰਵੀਨ ਬੱਤਰਾ, State Director Women Cell, Anti Corruption Foundation World ਵਿੱਚ ਨਿਯੁਕਤ ਹੈ ਔਰ ਸਾਨੂੰ ਬਹੁਤ ਖੁਸ਼ੀ ਹੋਈ ਹੈ ਵੀ ਆਪਣੇ ਮਲਕੀਤ ਕੌਰ ਮੈਡਮ ਐਂਟੀ ਕਰੱਪਸ਼ਨ ਬਿਊਰੋ ਵਿੱਚ ਕੰਮ ਕਰਦੇ ਸੀ, ਜੋ ਕਿ ਉਹਨਾਂ ਨੂੰ ਛੱਡ ਕੇ ਸਾਡੇ ਵੱਲ ਇਹਨਾਂ ਨੇ ਆਏ ਹੈ ਔਰ ਸਾਨੂੰ ਬਹੁਤ ਮਾਣ ਹੈ ਵੀ ਇਹ ਪ੍ਰੈਸ 'ਚ ਵੀ ਕੰਮ ਕਰਦੇ ਨੇ ਔਰ ਸਾਡੇ ਨਾਲ ਵੀ ਹੁਣ ਇਹ ਮੋਢਾ ਨਾਲ ਮੋਢਾ ਲਾ ਕੇ ਚੱਲ ਰਹੇ ਨੇ।